ਹਾਂਜੀ ਪਿਆਰੇ ਦੋਸਤੋ, ਕੀ ਹਾਲ ਚਾਲ ਆ? ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਇਹੋ ਜਿਹੀ ਜਗ੍ਹਾ ਦਿਖਾਵਾਂਗੇ ਜਿਹੜੀ ਆਪਣੇ ਏਰੀਏ ਦੇ ਵਿੱਚ ਮੌਜੂਦ ਆ ਤੇ ਧਾਰਮਿਕ ਜਗ੍ਹਾ, ਤੇ ਦੂਜੇ ਨੰਬਰ ਤੇ ਇੱਥੇ ਬਹੁਤ ਸਾਰੀਆਂ ਸੁੱਖਾਂ ਪੂਰੀਆਂ ਹੁੰਦੀਆਂ ਤੇ ਪਰ ਖਾਸ ਕਰਕੇ ਇੱਥੇ ਸੰਧੂ ਬਰਾਦਰੀ ਦੇ ਲੋਕ ਜਾਂਦੇ ਆ, ਜਿਹੜੇ ਸੰਧੂ ਗੋਤ ਦੇ ਆ। ਪੰਜਾਬ ਦਾ ਦੂਜਾ ਸਭ ਤੋਂ ਵੱਡਾ ਗੋਤ ਆ ਇਹ ਸੰਧੂ ਗੋਤ ਆ, ਤੇ ਸੰਧੂ ਗੋਤ ਵਾਲੇ ਜਿਹੜੇ ਹੈਗੇ ਆ ਸਾਰੇ ਇੱਥੇ ਸੰਗਤ ਜਿਹੜੀ ਆ ਇੱਥੇ ਮੱਥਾ ਟੇਕਣ ਜਾਂਦੀ ਆ, ਆਪਣੇ ਪੂਰਵਜ ਮੰਨਦੇ ਆ। ਇਹ ਜਗ੍ਹਾ ਹੈਗੀ ਆ ਜੀ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਦੀ, ਜਿਹੜੀ ਕਿ ਇੱਕ ਬੀੜ ਦੇ ਵਿੱਚ ਮੌਜੂਦ ਆ। ਸਿੱਖਾਂ ਵਾਲਾ ਬੀੜ ਵੱਜਦਾ ਜਿਹੜਾ ਫਰੀਦਕੋਟ ਤੇ ਕੋਟਕਪੂਰਾ ਦੇ ਬਿਲਕੁਲ ਨੇੜੇ ਆ, ਫਰੀਦਕੋਟ ਜ਼ਿਲ੍ਹਾ ਪੈਂਦਾ, ਜਿਹੜਾ ਬਠਿੰਡਾ ਤੋਂ ਅੰਮ੍ਰਿਤਸਰ ਦਾ ਨੈਸ਼ਨਲ ਹਾਈਵੇ ਆ, ਤਾਂ ਉੱਥੋਂ ਇਹਨੂੰ ਰਸਤਾ ਮੁੜਦਾ ਸਿੱਖਾਂ ਵਾਲਾ ਬੀੜ ਦਾ ਕਰਕੇ। ਤੇ 25 ਤੋਂ 30 ਏਕੜ ਜੰਗਲ ਦੇ ਵਿੱਚ ਇਹਦਾ ਏਰੀਆ ਫੈਲਿਆ ਹੋਇਆ, ਪੂਰਾ ਜੰਗਲ ਆ, ਵਿੱਚ ਧਾਰਮਿਕ ਜਗ੍ਹਾ। ਇਹਦਾ ਪਿਛੋਕੜ ਆ ਜਿਹੜਾ ਇਹ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਦੇ ਨਾਲ ਸੰਬੰਧ ਰੱਖਦਾ, ਜਿਹੜਾ ਕਿ ਇੱਕ ਪਾਕਿਸਤਾਨ ਦੇ ਵਿੱਚ ਪਰਿਵਾਰ ਵਸਦਾ ਸੀ। ਉੱਥੋਂ ਇਹ ਆ ਕੇ ਹੌਲੀ ਹੌਲੀ ਪੰਜਾਬ ਦੇ ਵਿੱਚ ਵਸਿਆ ਤੇ ਭੱਟੀ ਗੋਤ ਇਹਨਾਂ ਦੇ ਵਿਰੁੱਧ ਸੀਗਾ, ਭੱਟੀ ਗੋਤ ਦੇ ਨਾਲ ਇਹਨਾਂ ਦੀ ਨਹੀਂ ਬਣਦੀ। ਤੇ ਬਾਹਮਣ ਜਿਹੜੇ ਸੀਗੇ, ਬਾਹਮਣ ਬਰਾਦਰੀ ਵਾਲੇ ਲੋਕ, ਤੇ ਉਹਨਾਂ ਨੇ ਵੀ ਇਹਨਾਂ ਦੀ ਮੁਖਬਰੀ ਕੀਤੀ ਸੀ ਕਿਸੇ ਟਾਈਮ, ਤੇ ਉਹਨਾਂ ਨਾਲ ਵੀ ਇਹਨਾਂ ਦੀ ਨਹੀਂ ਬਣਦੀ। ਤੇ ਜਿਹੜੇ ਹੈਗੇ ਆ ਮੀਰ ਆਲਮ, ਜਿਨ੍ਹਾਂ ਨੂੰ ਮਰਾਸੀ ਕਿਹਾ ਜਾਂਦਾ, ਉਹ ਲੋਕ ਬਾਬਾ ਜੀ ਦੇ ਹਮਦਰਦ ਬਣ ਕੇ, ਅੰਗੀ ਸੰਗੀ ਬਣ ਕੇ ਹਰ ਵੇਲੇ ਨਾਲ ਰਹੇ। ਇੱਥੇ ਸੁੱਖਣਾ ਪੂਰੀਆਂ ਹੁੰਦੀਆਂ, ਨਵੇਂ ਵਿਆਹੇ ਜੋੜੇ ਆ ਜਿਹੜੇ, ਉਹਨਾਂ ਦੁਆਰਾ ਮਿੱਟੀ ਕੱਢੀ ਜਾਂਦੀ ਆ। ਮਿੱਟੀ ਕੱਢ ਕੇ ਉਸ ਤੋਂ ਬਾਅਦ ਆਪਣਾ ਜੋ ਵੀ ਤਿੰਨ ਫੁੱਲ ਭੇਟਾ ਹੁੰਦੀ ਆ ਉਹ ਮੱਟ 'ਤੇ ਚੜ੍ਹਾਈ ਜਾਂਦੀ ਆ। ਤੇ ਮੇਨ ਗੱਲ ਆ ਜਿਹੜੀ ਇੱਥੇ ਸ਼ਰਾਬ ਦਾ ਚੜ੍ਹਾਵਾ ਚੜ੍ਹਦਾ। ਬਹੁਤ ਸਾਰੇ ਜੋੜੇ ਆ ਜਿਹੜੇ ਸੰਧੂ ਪਰਿਵਾਰ ਵੱਲੋਂ ਇੱਥੇ ਆਉਂਦੇ ਆ ਤੇ ਮੱਥਾ ਟੇਕਦੇ ਆ। ਤੇ ਪਾਰਕਿੰਗ ਵਗੈਰਾ, ਬੈਠਣ ਵਾਸਤੇ ਪਾਰਕ, ਹੋਰ ਬਹੁਤ ਸਾਰੀ ਵਿਵਸਥਾ ਹੁੰਦੀ ਇੱਥੇ ਲੰਗਰ ਦੀ। ਤੇ ਬਾਬੇ ਜੀ ਦੀ ਜਿਹੜੀ ਮੱਠ ਹੈਗਾ ਉਹ ਇੱਥੇ ਵਧੀਆ ਬਣ ਕੇ ਜਗ੍ਹਾ, ਬਰਾਂਡਾ ਬਣ ਕੇ ਪੂਰੀ ਵਧੀਆ ਜਗ੍ਹਾ ਬਣੀ ਹੋਈ ਆ। ਮੀਰ ਆਲਮ ਜਿਹੜੇ ਹੈਗੇ ਆ ਉਹ ਅਰਦਾਸਾਂ ਲਾਉਂਦੇ ਆ। ਤੇ ਜਦੋਂ ਪੁਰਾਣਾ ਇਤਿਹਾਸ ਦੱਸਦੇ ਆ ਇੱਥੇ ਪ੍ਰਬੰਧਕ ਵੀ ਜਦੋਂ ਬਾਬਾ ਜੀ ਦੀ ਮੌਤ ਹੁੰਦੀ ਆ ਉਦੋਂ ਬਾਹਮਣਾਂ ਨੇ ਇਹਨਾਂ ਦੀ ਮੁਖਬਰੀ ਕੀਤੀ ਸੀਗੀ ਤੇ ਭੱਟੀਆਂ ਨੇ ਇਹਨਾਂ ਦੇ ਉੱਤੇ ਵਾਰ ਕੀਤਾ ਸੀਗਾ। ਤੇ ਜਿਹੜੇ ਮਰਾਸੀ ਜਾਤ ਦੇ ਸੀਗੇ, ਮੀਰ ਆਲਮ ਕਹਿ ਦਿੰਦੇ ਜਿਨ੍ਹਾਂ ਨੂੰ, ਉਹਨਾਂ ਨੇ ਇਹਨਾਂ ਦਾ ਪੂਰਾ ਸਾਥ ਦਿੱਤਾ ਸੀਗਾ। ਤੇ ਇਹਨਾਂ ਨੇ ਜਾਂਦੇ ਵਚਨ ਕੀਤਾ ਸੀ, ਮੇਰਾ ਸਾਰਾ ਚੜ੍ਹਾਵਾ ਜਿਹੜਾ ਉਹ ਮਰਾਸੀਆਂ ਨੂੰ ਦਿੱਤਾ ਜਾਵੇ ਤੇ ਭੱਟੀ ਗੋਤ ਤੇ ਬਾਹਮਣਾਂ ਦੇ ਨਾਲ ਆਪਣਾ ਕੋਈ ਵੀ ਸੰਬੰਧ ਨਹੀਂ ਰੱਖਿਆ ਜਾਵੇ। ਤੇ ਇਸ ਤਰ੍ਹਾਂ ਜਿੰਨੇ ਵੀ ਮਰਾਸੀ ਜਾਤ ਦੇ ਲੋਕ ਹੈਗੇ ਆ ਉਹ ਇੱਥੇ ਸੇਵਾ ਕਰਦੇ ਆ ਤੇ ਸੰਧੂ ਪਰਿਵਾਰ ਉਹਨਾਂ ਨੂੰ ਸੇਵਾ ਦਿੰਦੇ ਆ। ਤੇ ਇਸ ਤਰ੍ਹਾਂ ਨਾਲ ਇੱਥੇ ਹਰ ਮਹੀਨੇ ਇੱਥੇ ਮੇਲਾ ਲੱਗਦਾ ਤੇ ਜਿਹੜਾ ਸਭ ਤੋਂ ਵੱਡਾ ਮੇਲਾ ਉਹ ਚੇਤ ਦੀ ਮੱਸਿਆ ਤੋਂ ਅਗਲੇ ਦਿਨ ਲੱਗਦਾ। ਜੋ ਵੀ ਇੱਥੇ ਪਰਿਵਾਰ ਸੁੱਖਣਾ ਸੁੱਖਦਾ ਬਹੁਤ ਸਾਰਾ ਚੜ੍ਹਾਵਾ ਚੜ੍ਹਾਉਂਦਾ ਪੈਸਿਆਂ ਦੇ ਵਿੱਚ, ਕੋਈ ਕਾਰ ਚੜ੍ਹਾ ਦਿੰਦਾ, ਕੋਈ ਹੋਰ ਤਰ੍ਹਾਂ ਦਾ ਚੜ੍ਹਾਵਾ ਸਿਉਣਾ ਬਹੁਤ ਸਾਰਾ ਚੜ੍ਹਦਾ।